ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਦੇ ਵਿੱਚ ਵੀ ਜੇ ਕਹੀਏ ਕਿ ਦੇਸ਼ ਭਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਮੌਕ ਡਰਿੱਲ ਹੋ ਰਹੀ ਹੈ, ਤਾਂ ਉਹਦਾ ਪਾਰਟ ਚੰਡੀਗੜ੍ਹ ਵੀ ਹੈ ਤੇ ਇੱਥੇ ਵੀ ਇਸੇ ਤਰ੍ਹਾਂ ਦੇ ਨਾਲ ਕਿ ਕਿਸੇ ਤਰ੍ਹਾਂ ਦੀ ਕੋਈ ਵੱਡੀ ਘਟਨਾ ਹੋ ਜੇ ਤਾਂ ਕਿਵੇਂ ਆਖਰਕਾਰ ਜਿਹੜਾ ਅੱਗੇ ਰਿਐਕਟ ਕਰਨਾ, ਤਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਅਸੀਂ ਚੰਡੀਗੜ੍ਹ ਦੇ ਸੈਕਟਰ 47 ਦੇ ਕਮਿਊਨਿਟੀ ਸੈਂਟਰ ਆ ਗਏ ਤੇ ਇਸੇ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਪੁਲਿਸ ਦੀਆਂ ਗੱਡੀਆਂ ਜਿਵੇਂ ਪਹੁੰਚਣੀਆਂ ਸ਼ੁਰੂ ਹੋਈਆਂ ਨੇ ਕਿ ਇਸੇ ਜਗ੍ਹਾ ਦੇ ਉੱਤੇ ਇਹ ਉਹ ਥਾਂ ਚੁਣੀ ਗਈ ਹੈ ਕਿਉਂਕਿ ਜਿਹੜੀ ਮੌਕ ਡਰਿੱਲ ਹੈ ਉਹ ਏਅਰ ਫੋਰਸ ਸਟੇਸ਼ਨ ਤੇ ਹੋ ਰਹੀ ਹੈ ਤੇ ਉਦੋਂ ਬਾਅਦ ਦੇ ਵਿੱਚ ਜਿਹੜੇ ਇਵੈਕੂਏਟ ਕਰਕੇ ਲੋਕਾਂ ਨੂੰ ਲੈ ਕੇ ਆਉਣਾ, ਤਾਂ ਉਦੋਂ ਬਾਅਦ ਦੇ ਵਿੱਚ ਇਸ ਜਗ੍ਹਾ ਤੇ ਲੈ ਕੇ ਆਉਣਾ। ਇਹ ਦੇਸ਼ ਭਰ ਦੇ ਵਿੱਚ ਜੇ ਦੇਖੀਏ ਤਾਂ ਅੱਜ ਜਿੱਥੇ ਬਲੈਕਆਊਟ ਹੋਣੇ ਨੇ ਤੇ ਬਲੈਕਆਊਟ ਤੋਂ ਪਹਿਲਾਂ ਦੀ ਜੇ ਕਹੀਏ ਕਿ ਮੌਕ ਡਰਿੱਲ ਦਾ ਜਿਹੜਾ ਪਾਰਟ ਬਣਾਇਆ ਗਿਆ, ਉਹਦੇ 'ਚ ਚੰਡੀਗੜ੍ਹ ਦੇ ਸੈਕਟਰ 47 ਦੇ ਵਿੱਚ ਆਖਰਕਾਰ ਯਾਨੀ ਕਿ ਜਿਹੜਾ ਉਸ ਸਮੇਂ ਦੇ ਦੌਰਾਨ ਐਕਟ ਰਹੂਗਾ ਕਿ ਕੋਈ ਵੱਡੀ ਘਟਨਾ ਜੇਕਰ ਹੋ ਗਈ ਤਾਂ ਉਸ ਤੋਂ ਬਾਅਦ ਵਿੱਚ ਕਿਸ ਤਰ੍ਹਾਂ ਦੇ ਨਾਲ ਲੈ ਕੇ ਆਉਣਾ ਹੈ, ਜਿਹੜੇ ਉੱਥੇ ਕੋਈ ਜ਼ਖਮੀ ਹੋਏ ਜਾਂ ਜੇਕਰ ਕੋਈ ਇਸ ਤਰ੍ਹਾਂ ਦੇ ਕੋਈ ਹਾਦਸੇ ਦੇ ਵਿੱਚ ਜੇ ਕੋਈ ਕਿਸ ਤਰ੍ਹਾਂ ਦੀ ਕੈਜੂਅਲਟੀ ਹੁੰਦੀ ਹੈ ਤਾਂ ਉਹਨੂੰ ਲੈ ਕੇ ਜਿਹੜੀ ਪ੍ਰੈਕਟਿਸ ਹੈ ਉਹ ਚੰਡੀਗੜ੍ਹ ਪੁਲਿਸ ਨੇ ਕਰਨੀ ਹੈਗੀ। ਦੇਖੋ ਕਿ ਜਦੋਂ ਇਹ ਮੌਕ ਡਰਿੱਲ ਦਾ ਪਾਰਟ ਹੈ ਕਿ ਜਿਸ ਸਮੇਂ ਦੇ ਦੌਰਾਨ ਤੁਸੀਂ ਦੇਖੋ ਕਿ ਜੇਕਰ ਕਿਤੇ ਕੋਈ ਹਮਲਾ ਹੁੰਦਾ, ਉਸ ਤੋਂ ਬਾਅਦ ਕਿਵੇਂ ਆਖਰਕਾਰ ਇਵੈਕੂਏਟ ਕਰਕੇ ਉੱਥੋਂ ਜਿਹੜੇ ਜ਼ਖਮੀ ਨੇ ਜਾਂ ਕਿਸ ਤਰ੍ਹਾਂ ਦੀ ਕੈਜੂਅਲਟੀ ਜੇਕਰ ਹੁੰਦੀ ਹੈ ਤਾਂ ਕਿਵੇਂ ਉਹਨਾਂ ਨੂੰ ਲੈ ਕੇ ਆਉਣਾ ਹੈ। ਐਂਬੂਲੈਂਸਾਂ ਨੇ ਤੁਸੀਂ ਦੇਖੋ ਨੇ ਜਿਹੜੀਆਂ ਵੀ ਇੱਥੇ ਪਹੁੰਚਣਗੀਆਂ ਤੇ ਇਹਦੇ ਨਾਲ ਹੀ ਜੇ ਦੇਖੀਏ ਸਾਰੇ ਰੂਟ ਪਹਿਲਾਂ ਉਸੇ ਤਰ੍ਹਾਂ ਦੇ ਨਾਲ ਬਾਕੀ ਦਿਨਾਂ ਦੇ ਵਾਂਗ ਅੱਜ ਖਾਲੀ ਕਰਾਏ ਨੇਗੇ। ਤੇ ਇਹ ਜਿਵੇਂ ਪੂਰੇ ਦੇਸ਼ ਭਰ ਦੇ ਵਿੱਚ ਮੌਕ ਡਰਿਲਸ ਨੇ ਜਿਹੜੀਆਂ ਹੋ ਰਹੀਆਂ ਨੇਗੀਆਂ, ਉਹਨਾਂ ਦੇ ਵਿੱਚ ਜਿੱਥੇ ਬਲੈਕਆਊਟ ਹੋਣਾ ਹੈ, ਇਹ ਤਮਾਮ ਪਾਰਟ ਚੰਡੀਗੜ੍ਹ ਨੇ ਵੀ ਅੱਜ ਜਿਹੜੀ ਇਹ ਪ੍ਰੈਕਟਿਸ ਹੈ ਉਹ ਕੀਤੀ ਹੈਗੀ। ਤਸਵੀਰਾਂ ਸੈਕਟਰ 47 ਦੇ ਕਮਿਊਨਿਟੀ ਸੈਂਟਰ ਦੀਆਂ ਨੇ, ਜਿੱਥੇ ਮੌਕ ਡਰਿਲ ਦਾ ਪਾਰਟ ਇਹਨੂੰ ਬਣਾਇਆ ਗਿਆ ਸੀ ਕਿ ਏਅਰ ਫੋਰਸ ਸਟੇਸ਼ਨ ਤੇ ਜਦੋਂ ਹੁੰਦੀ ਹੈ ਤਾਂ ਕਿਵੇਂ ਆਖਰਕਾਰ ਲੋਕਾਂ ਨੂੰ ਲਿਆਂਦਾ ਜਾਊਗਾ, ਕਿਵੇਂ ਇੱਕੋ ਲਖਤ ਜਿਹੜਾ ਕੱਢਿਆ ਜਾਊਗਾ। ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਵੀ ਜਿਹੜੇ ਲੋਕ ਉੱਥੇ ਫਸੇ ਸੀ ਤਾਂ ਸਿਵਲ ਡਿਫੈਂਸ ਦੇ ਲੋਕ ਜਦੋਂ ਉਹਨਾਂ ਨੂੰ ਲੈ ਕੇ ਆਉਣਗੇ ਤਾਂ ਕੀ ਹਾਲਾਤ ਹੋਣਗੇ। ਤਾਂ ਇਹ ਪਾਰਟ ਹੈ ਜਿਹੜਾ ਏਅਰ ਫੋਰਸ ਸਟੇਸ਼ਨ ਤੋਂ ਬਾਅਦ ਉਹਨਾਂ ਨੂੰ ਲਿਆਂਦਾ ਗਿਆ। ਉਧਰ ਦੂਜੇ ਪਾਸੇ ਐਂਬੂਲੈਂਸਾਂ ਦਿਖਾ ਦਈਏ ਤੁਹਾਨੂੰ ਕਿ ਕਿਵੇਂ ਆਖਰਕਾਰ ਜੇਕਰ ਕੋਈ ਜ਼ਖਮੀ ਹੋਣਗੇ ਉਹਨਾਂ ਨੂੰ ਲਿਆਂਦਾ ਜਾਊਗਾ। ਇਹ ਤਸਵੀਰਾਂ ਮੌਕ ਡਰਿਲ ਦੀਆਂ ਦੇ ਪਾਰਟ ਨੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਲਿਆਂਦਾ ਜਾਊ, ਕਿਵੇਂ ਮੈਡੀਕਲ ਫੈਸਿਲਿਟੀਆਂ ਰਹਿਣਗੀਆਂ, ਕਿੰਨੀ ਮੈਡੀਕਲ ਫੈਸਿਲਿਟੀ ਉਸ ਸਮੇਂ ਦੇ ਦੌਰਾਨ ਚਾਹੀਦੀ ਹੋਊਗੀ। ਇਹ ਤਸਵੀਰਾਂ ਨੇ ਜਿਹੜੀਆਂ ਚੰਡੀਗੜ੍ਹ ਦੀਆਂ ਤੁਹਾਨੂੰ ਦਿਖਾ ਰਹੇ ਹਾਂਗੇ ਤੇ ਇਸੇ ਤਰ੍ਹਾਂ ਦੇ ਨਾਲ ਇਹ ਪੂਰਾ ਪਾਰਟ ਹੈ ਜਿਹੜਾ ਉਹ ਬਣਾਇਆ ਗਿਆ। ਐਕਟ ਵੀ ਉਸੇ ਤਰ੍ਹਾਂ ਦੇ ਨਾਲ ਕਰਿਆ ਗਿਆ ਵੀ ਜੇਕਰ ਕਿਸੇ ਦੇ ਸੱਟ ਲੱਗਦੀ ਹੈ, ਕਿਸੇ ਨੂੰ ਲੈ ਕੇ ਆਉਣਾ ਹੈ, ਕਿਵੇਂ ਆਖਰਕਾਰ ਲੋਕਾਂ ਨੂੰ ਪਹੁੰਚਦਾ ਕੀਤਾ ਜਾਊਗਾ। ਤਾਂ ਤਮਾਮ ਇਹ ਐਕਟ ਨੇ ਜਿਹੜੇ ਉਹ ਅੱਜ ਚੰਡੀਗੜ੍ਹ ਦੇ ਵੱਲੋਂ ਜਿਹੜਾ ਹੈ ਪੂਰਾ ਐਕਟ ਕੀਤਾ ਗਿਆ ਹੈਗਾ। ਇਹ ਤਸਵੀਰਾਂ ਸਭ ਤੋਂ ਦਰਸਾਉਂਦੀਆਂ ਨੇ। ਏਅਰਫੋਰਸ ਸਟੇਸ਼ਨ ਤੇ ਦੱਸਿਆ ਜਾਂਦਾ ਕਿ ਮੌਕ ਡਰਿਲ ਦੀ ਜਿਹੜੀ ਕਾਲ ਦਿੱਤੀ ਗਈ ਸੀ ਉਸ ਤੋਂ ਬਾਅਦ ਕਿਵੇਂ ਕਿਵੇਂ ਦੇ ਨਾਲ ਲੋਕ ਪਹੁੰਚਣਗੇ, ਇਹ ਤਮਾਮ ਤਸਵੀਰਾਂ ਨੇ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰੀ ਹੈਗੀ। ਤਾਂ ਇਹ ਸਭ ਦੇ ਵਿੱਚ ਜੇ ਦੇਖੀਏ, ਇਹ ਸਭ ਦੇ ਵਿੱਚ ਜਿਹੜਾ ਪਾਰਟ ਹੋਊਗਾ। ਪੂਰੀ ਕੁਝ ਦਿਨ ਪਹਿਲਾਂ ਜਿਵੇਂ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਵਰਗੇ ਹਾਲਾਤ ਬਣਦੇ ਨੇ ਤੇ ਡੀਸੀ ਵੀ ਮੌਕੇ ਤੇ ਗਏ ਨੇ ਜਿਹੜੇ ਪਹੁੰਚੇ ਨੇਗੇ, ਤਾਂ ਇਹ ਕੁਝ ਦਿਨ ਪਹਿਲਾਂ ਜਿਵੇਂ ਭਾਰਤ ਪਾਕਿਸਤਾਨ ਦੇ ਜੰਗ ਦੇ ਹਾਲਾਤ ਬਣਦੇ ਨੇ, ਉਸੇ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਪੂਰਾ ਮਾਹੌਲ ਇਸ ਤਰ੍ਹਾਂ ਦਾ ਬਣਦਾ ਕਿ ਹਰ ਇੱਕ ਕੋਈ ਸ਼ਖਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਗੱਲ ਕੀਤੀ ਜਾਵੇ, ਚਾਹੇ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਤਾਂ ਕਿਵੇਂ ਆਖਰਕਾਰ ਤਿਆਰ ਹੋਣਗੇ, ਇਹ ਤਮਾਮ ਪਹਿਲੂ ਨੇ ਜਿਹੜੇ ਉਹ ਬਾਰੀ-ਬਾਰੀ ਪ੍ਰੈਕਟਿਸ ਨੇ ਜਿਹੜੇ ਕੀਤੇ ਜਾ ਰਹੇ ਨੇ, ਤਾਂ ਕਿ ਜੇਕਰ ਕੋਈ ਸਿਚੁਏਸ਼ਨ ਇਹੋ ਜਿਹੀ ਬਣਦੀ ਹੈ, ਹਾਲਾਤ ਅਜਿਹੇ ਬਣਦੇ ਨੇ, ਤਾਂ ਅਸੀਂ ਤਿਆਰ ਬਰ ਤਿਆਰ ਹਾਂ। ਇਹ ਦਿਖਾਉਣ ਦੀ ਤੇ ਇਹ ਆਖਰ ਤਿਆਰੀ ਰੱਖਣ ਦੀ ਜਿਹੜੀ ਕੋਸ਼ਿਸ਼ ਹੈ ਉਹ ਇੱਕ ਵਾਰੀ ਫੇਰ ਤੋਂ ਕਰੀ ਗਈ ਹੈ। ਸੀਨੀਅਰ ਵੀਡੀਓ ਜਰਨਲਿਸਟ ਮਨਤੇਜ ਦੇ ਨਾਲ ਸਮਿਤ ਸਿੰਘ, Rozana spokesman TV, Chandigarh.